ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਮੈਂ ਬੁਣਾਈ ਦੀਆਂ ਵੀਡੀਓ ਪਾਉਣੀ ਆ, ਕੋਟੀਆਂ, ਸਵੈਟਰ ਡਿਜ਼ਾਈਨ ਤੁਸੀਂ ਬਹੁਤ ਹੀ ਜ਼ਿਆਦਾ ਪਸੰਦ ਕਰਦੇ ਹੋ, ਲਾਈਕ ਕਰਦੇ ਹੋ ਮਤਲਬ ਉਹਨਾਂ ਨੂੰ। ਤੇ ਜਿਹੜੇ ਹੁਣ ਆਪਾਂ ਤੁਹਾਡੀ ਸਪੋਰਟ ਨਾਲ ਹੀ ਜਿਹੜਾ ਹਨਾ ਮੈਂ ਹੁਣ ਜਿਹੜਾ ਇਹ ਸਿਲਾਈ ਦਾ ਕੰਮ ਸ਼ੁਰੂ ਕਰਨ ਜਾ ਰਹੀ ਹਾਂ ਵਾਹਿਗੁਰੂ ਦੀ ਕਿਰਪਾ ਨਾਲ। ਤੇ ਜੇਕਰ ਤੁਸੀਂ ਵੀ ਸੂਟ ਬਣਵਾਉਣੇ ਆ ਜਾਂ ਇਸ ਤਰ੍ਹਾਂ ਦੇ ਲਹਿੰਗੇ ਤਿਆਰ ਕਰਵਾਉਣੇ ਆ ਤਾਂ ਮੇਰੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਦੇਖੋ, ਇਹ ਲਹਿੰਗਾ ਤਿਆਰ ਕੀਤਾ, ਬਹੁਤ ਜਲਦੀ ਮੈਂ ਜਿਹੜੀ ਇਹਨਾਂ ਦੀ ਵੀਡੀਓ ਤੁਹਾਡੇ ਸਾਹਮਣੇ ਇਸ ਤਰ੍ਹਾਂ ਪਾਇਆ ਕਰੂੰਗੀ ਵੀ ਕਿਵੇਂ ਕਟਾਈ ਦੀ ਤੇ ਸਿਲਾਈ ਦੀ, ਠੀਕ ਹੈ। ਤੇ ਅੱਜ ਜਿਹੜਾ ਮੈਂ ਇਹ ਲਹਿੰਗੇ ਦੀ ਵੀਡੀਓ ਪਾ ਰਹੀ, ਕਲੀਆਂ ਵਾਲਾ ਲਹਿੰਗਾ ਇਹ। ਦੇਖੋ, ਇਸ ਤਰ੍ਹਾਂ ਨਾਲ ਇਹਦੇ ਕਮੀਜ਼ ਬਣਿਆ ਹੋਇਆ। ਤੁਸੀਂ ਵੀ ਇਸ ਤਰ੍ਹਾਂ ਦਾ ਲਹਿੰਗਾ ਤਿਆਰ ਕਰਵਾਉਣਾ ਤਾਂ ਤਿਆਰ ਕਰਵਾ ਸਕਦੇ ਹੋ, ਕੱਪੜਾ ਵੀ ਦੇ ਸਕਦੇ ਹੋ ਤੇ ਜੇਕਰ ਤਿਆਰ ਕੀਤਾ ਹੋਇਆ ਲਹਿੰਗਾ ਲੈਣਾ ਚਾਹੁੰਦੇ ਹੋ ਤਾਂ ਉਹ ਵੀ ਤੁਸੀਂ ਲੈ ਸਕਦੇ ਹੋ। ਜਿਵੇਂ ਜਾਗੋ ਵਾਲੇ ਘੱਗਰੇ ਹੁੰਦੇ ਆ ਜਾਂ ਇਸ ਤਰ੍ਹਾਂ ਕਲੀਆਂ ਵਾਲੇ ਲਹਿੰਗੇ, ਜਿਸ ਤਰ੍ਹਾਂ ਦੇ ਵੀ ਤੁਸੀਂ ਤਿਆਰ ਕਰਵਾਉਣਾ ਚਾਹੋ ਤੁਸੀਂ ਤਿਆਰ ਕਰਵਾ ਸਕਦੇ ਹੋ। ਜਿਵੇਂ ਹੁਣ ਆਪਣਾ ਇੱਕ ਇਹ ਘੱਗਰਾ ਹੋ ਗਿਆ ਕਲੀਆਂ ਵਾਲਾ, ਇਸ ਤਰ੍ਹਾਂ ਦੇਖੋ। ਇਹਦੇ ਨਾਲ ਇਹ ਕਮੀਜ਼ ਇਸ ਤਰ੍ਹਾਂ ਦੇਖੋ ਲਟਕਣ ਲਗਾਏ ਹੋਏ ਪਿੱਛੇ, ਤਾਂ ਤੁਸੀਂ ਤਿਆਰ ਕਰਵਾ ਸਕਦੇ ਹੋ, ਕੱਪੜਾ ਵੀ ਦੇ ਸਕਦੇ ਹੋ ਤੇ ਜੇਕਰ ਤਿਆਰ ਕੀਤਾ ਹੋਇਆ ਜਿਹੜਾ ਮੰਗਵਾਉਣਾ ਚਾਹੁੰਦੇ ਆ ਤਾਂ ਉਹ ਵੀ ਤੁਸੀਂ ਦੱਸ ਸਕਦੇ ਹੋ, ਠੀਕ ਹੈ। ਤਿਆਰ ਕੀਤਾ ਹੋਇਆ ਵੀ ਤੁਹਾਨੂੰ ਮਿਲ ਜੂਗਾ ਤੇ ਕੱਪੜਾ ਵੀ ਜੇਕਰ ਦੇਣਾ ਚਾਹੁੰਦੇ ਹੋ ਤਾਂ ਉਹ ਵੀ ਮੈਂ ਜਿਹੜਾ ਸਿਲਾਈ ਕਰ ਦੂੰਗੀ। ਤੇ ਜਿਹੜੇ ਆਪਾਂ ਬੁਣਾਈ ਦੇ ਡਿਜ਼ਾਈਨ ਆ ਕੋਟੀਆਂ ਸਵੈਟਰਾਂ ਦੇ, ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰਿਆ ਕਰੂੰਗੀ। ਤੇ ਬਹੁਤ ਹੀ ਜਲਦੀ ਜਿਹੜੀ ਇਹਨਾਂ ਦੀ ਵੀਡੀਓ ਕਮੀਜ਼ ਦੀ ਕਟਾਈ, ਜਿਵੇਂ ਘੱਗਰੇ ਦੀ ਕਟਾਈ, ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਤੇ ਅੱਜ ਦੀ ਵੀਡੀਓ ਆਪਣੀ ਇਸ ਤਰ੍ਹਾਂ ਘੱਗਰੇ ਤਿਆਰ ਹੋਏ ਆ। ਤੁਸੀਂ ਵੀ ਇਸ ਤਰ੍ਹਾਂ ਦੇ ਘੱਗਰੇ ਤਿਆਰ ਕਰਵਾਉਣੇ ਤਾਂ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਆ। ਮੇਰਾ ਫੋਨ ਨੰਬਰ ਹੈ ਜਿਹੜਾ ਨੜਿਨਵੇਂ ਇੱਕ ਇਕਤਾਲੀ ਜ਼ੀਰੋ ਚੁਰਾਸੀ ਛਿਹੱਤਰ, ਠੀਕ ਹੈ। ਤੇ ਦੱਸਿਓ ਕਿਸ ਤਰ੍ਹਾਂ ਦੇ ਲੱਗੇ ਆ ਘੱਗਰੇ, ਕਿਉਂਕਿ ਇਹਨਾਂ ਦੀ ਜਿਹੜੀ ਸਿਲਾਈ ਆ ਟਾਈਮ ਲੱਗਦਾ ਸਿਉਣ ਤੇ, ਤੇ ਮੇਰੇ ਕੋਲ ਇੰਨਾ ਸਮਾਂ ਨਹੀਂ ਸੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਸਕਾਂ। ਇਸ ਲਈ ਜਿਹੜੇ ਤਿਆਰ ਕਰਕੇ ਇਸ ਤਰ੍ਹਾਂ ਮੈਂ ਤੁਹਾਨੂੰ ਇਹ ਜਿਵੇਂ ਕਮੀਜ਼ ਘੱਗਰਾ ਦਿਖਾ ਰਹੀ ਹਾਂ, ਠੀਕ ਹੈ ਜੀ। ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ, ਕਮੈਂਟ ਜ਼ਰੂਰ ਕਰਿਓ ਮੈਨੂੰ ਕਿਸ ਤਰ੍ਹਾਂ ਦੇ ਲੱਗੇ। ਧੰਨਵਾਦ।